Bhogpur ਅਧੀਨ ਪੈਂਦੇ ਪਿੰਡ ਬਿਨਪਾਲਕੇ ਵਿਖੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਦੁਆਰਾ ਸਾਹਿਬ ਦੇ ਲੰਗਰ ਹਾਲ 'ਚ ਸ਼੍ਰੀ 108 ਸੰਤ ਨਿਰੰਜਣ ਦਾਸ ਜੀ ਮਹਾਰਾਜ ਜੀ ਦਾ 82ਵਾਂ ਜਨਮ ਦਿਨ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਕੇਕ ਕੱਟ ਕੇ ਮਨਾਇਆ ਗਿਆ। ਇਸ ਮੌਕੇ ਸੰਗਤਾਂ ਵੱਲੋਂ ਧਾਰਮਿਕ ਸ਼ਬਦ ਪੜ੍ਹਨ ਤੋਂ ਬਾਅਦ ਸਰਬੱਤ ਦੇ ਭਲੇ ਲਈ ਅਰਦਾਸ ਕੀਤੀ ਗਈ। ਉਪਰੰਤ ਚਾਹ ਅਤੇ ਸਮੋਸਿਆਂ ਦੇ ਲੰਗਰ ਅਤੁੱਟ ਵਰਤਾਏ ਗਏ। ਇਸ ਮੌਕੇ ਬਾਬਾ ਰਾਮ ਲਾਲ, ਬਾਬਾ ਮਹਿੰਗਾ ਰਾਮ, ਸੋਨੀ ਰਾਮ, ਸੁੱਚਾ ਸਿੰਘ, ਸਤਨਾਮ ਰਾਜ, ਕਮਲਜੀਤ ਸਿੰਘ, ਡਾਕਟਰ ਰਾਣਾ ਜੀ, ਰਿੰਪਲ, ਅਰਸ਼ ਰਾਜਾ, ਹਨੀ ਬੰਟੀ, ਹਰਜੀਤ ਸਿੰਘ ਹੈਪੀ ਅਤੇ ਪਿੰਡ ਬਿਨਪਾਲਕੇ ਦੀ ਸਮੂਹ ਸੰਗਤ ਹੋਰ ਆਦਿ ਹਾਜ਼ਰ ਸਨ। ਭੋਗਪੁਰ ਤੋਂ ਗੁਰਪ੍ਰੀਤ ਸਿੰਘ ਭੋਗਲ ਦੀ ਖਾਸ ਰਿਪੋਰਟ।